ਮੇਰੇ ਕੋਲ ਬੇਸਿਕ ਆ, ਤਿੰਨ ਮਹੀਨਿਆਂ ਦਾ ਕੋਰਸ ਆ, ਪੰਜ ਸੌ ਰੁਪਏ ਮਹੀਨਾ ਫੀਸ ਆ। ਬਾਹਰ ਜਿੱਦਾਂ ਬਹੁਤ ਜ਼ਿਆਦਾ ਕੋਸਟਲੀ ਫੀਸ ਲੈਂਦੇ ਆ, ਆਪਣੇ ਬਹੁਤ ਜ਼ਿਆਦਾ ਘੱਟ ਫੀਸ ਲਈ ਜਾਂਦੀ ਹੈ।
ਸਿਕਸ ਮੰਥ ਦਾ ਕੋਰਸ ਕਰਾਉਂਦੇ ਹਾਂ, ਇੱਕ ਫੈਸ਼ਨ ਡਿਜ਼ਾਇਨਿੰਗ ਦਾ ਕਰਾਉਂਦੇ ਹਾਂ। ਸਿਕਸ ਮੰਥ ਦਾ ਸਿੰਪਲ ਸਟਿਚਿੰਗ ਦਾ ਸੂਟ ਤੱਕ ਜਾ ਕੇ ਖਤਮ ਹੋ ਜਾਂਦਾ।
ਮੈਨੂੰ ਬਾਰਾਂ ਮੰਥ ਹੋ ਚੁੱਕੇ ਨੇ ਅਤੇ ਮੇਰਾ ਲਾਸਟ ਮੰਥ ਹੈਗਾ ਟ੍ਰੇਨਿੰਗ ਦਾ। ਟੀਚਰ ਬੜਾ ਹੀ ਪੋਲਾਈਟਲੀ ਬਿਹੇਵ ਕਰਦੇ ਨੇ।
ਮੈਮ, ਮੈਂ ਫੋਰਟੀਨ ਇਅਰਸ ਤੋਂ ਰੈਗੂਲਰ ਇੱਥੇ ਕੋਰਸਸ ਸਿਖਾ ਰਹੀ ਹਾਂ।
कहना पड़ेगा, बहुत अच्छा सिखाते हैं और मैम भी बहुत अच्छे से क्लैरिफाई करते हैं। अगर नहीं समझ आ रहा तो बार बार समझाते हैं।
ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਮੌਜੂਦ ਹਾਂ ਸ਼੍ਰੀ ਗਿਆਨ ਸਥਲ ਮੰਦਿਰ ਦੇ ਵਿੱਚ, ਜਿੱਥੇ ਅਸੀਂ ਪਹੁੰਚੇ ਹਾਂ ਰਮੇਸ਼ ਗੰਬਰ ਜੀ ਕੋਲੋਂ ਅ, ਇਹ ਪੁੱਛਣ ਲਈ ਕਿ ਕਹਿੰਦੇ ਨੇ ਕਿ ਜਦੋਂ ਇੱਕ ਬੱਚੇ ਦਾ ਵਿਆਹ ਹੁੰਦਾ, ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ, ਜਦੋਂ ਇੱਕ ਮੁੰਡੇ ਦਾ ਵਿਆਹ ਹੁੰਦਾ, ਉਹਦੇ ਲਈ ਉਹਦੇ ਪਿਓ ਦੀ ਸਾਰੀ ਪੂੰਜੀ ਲੱਗ ਜਾਂਦੀ ਹੈ, ਬੇਸ਼ੱਕ ਉਹਨਾਂ ਦੇ ਪੈਸੇ ਵੱਲੋਂ ਹੋਵੇ ਜਾਂ ਕੁਛ ਵੀ। ਸੋ ਅ, ਇਹ ਇੱਥੇ ਕਾਫੀ ਹੀ ਸਮੇਂ ਤੋਂ, ਕਾਫੀ ਕਹਿ ਲਓ ਸਤਾਈ ਸਾਲਾਂ ਤੋਂ ਇਹ ਇੱਥੇ ਕੰਮ ਕਰ ਰਹੇ ਨੇ, ਵਿਆਹ ਕਰਵਾ ਰਹੇ ਨੇ ਬੱਚਿਆਂ ਦਾ ਜਿਹੜੇ ਲੋੜਵੰਦ ਨੇ। ਸੋ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਤਰੀਕੇ ਨਾਲ, ਕਿਸ ਤਰੀਕੇ ਨਾਲ ਇਹ ਇੱਥੇ ਬੱਚਿਆਂ ਦਾ ਵਿਆਹ ਕਰਵਾਉਂਦੇ ਨੇ ਤੇ ਕਿਸ ਤਰੀਕੇ ਨਾਲ ਇੱਥੇ ਇਹਨਾਂ ਨੇ ਇੱਕ ਸਿਲਾਈ ਸੈਂਟਰ ਵੀ ਖੋਲ੍ਹਿਆ ਹੋਇਆ, ਜਿੱਥੇ ਬੱਚੇ ਕਾਫੀ ਜ਼ਿਆਦਾ ਨੇ। ਇਹਨਾਂ ਕੋਲ ਤਿੰਨ ਕੋਰਸਸ ਅਵੇਲੇਬਲ ਨੇ, ਇੱਕ ਹੈ ਸਟਿਚਿੰਗ, ਇੱਕ ਹੈ ਕੰਪਿਊਟਰ ਕੋਰਸ ਤੇ ਇੱਕ ਹੈ ਬਿਊਟੀਸ਼ਨ ਦਾ, ਤੇ ਕਿਸ ਤਰੀਕੇ ਨਾਲ ਉਹ ਇਸ ਨੂੰ ਚਲਾ ਰਹੇ ਨੇ, ਆਓ ਅੱਜ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗੀ ਕਿ ਜਿੱਦਾਂ ਕਿ ਮੈਂ ਪਹਿਲਾਂ ਗੱਲ ਕਹੀ ਕਿ ਅ, ਜਦੋਂ ਇੱਕ ਬੱਚੇ ਦਾ ਵਿਆਹ ਹੁੰਦਾ ਹੈ ਤਾਂ ਉਹਦੇ ਪਿਓ ਦੀ ਸਾਰੀ ਕੀ ਸਾਰੀ ਪੂੰਜੀ ਲੱਗ ਜਾਂਦੀ ਹੈ, ਬਟ ਤੁਸੀਂ ਸਤਾਈ ਸਾਲ ਤੋਂ ਅ, ਬੱਚਿਆਂ ਦਾ ਵਿਆਹ ਕਰਵਾ ਰਹੇ ਹੋ ਬਿਨਾਂ ਕਿਸੇ ਅ, ਦੇ ਸਪੋਰਟ ਤੋਂ। ਮਤਲਬ ਜਦੋਂ ਕਦੇ ਫੰਡਿੰਗ ਆਉਂਦੀ ਹੈ ਤਾਂ ਤੁਸੀਂ ਫੰਡਿੰਗ ਲੈ ਵੀ ਲੈਂਦੇ ਹੋ, ਮਤਲਬ ਬੇਸ਼ੱਕ ਕੋਈ ਆਵੇ, ਕੋਈ ਆਪਣੇ ਮਨ ਤੋਂ ਦੇਵੇ ਤਾਂ। ਪਰ ਸਰ, ਗੱਲ ਕੀਤੀ ਜਾਵੇ ਕਿ ਇਹਨੇ ਸਭ ਚੀਜ਼ਾਂ ਸਿਰਫ ਇੱਕ ਟੀ ਵੀ 'ਚ ਦੇਖੀਆਂ ਜਾਂਦੀਆਂ ਨੇ ਕਿ ਕੋਈ ਇਸ ਤਰੀਕੇ ਨਾਲ ਐਡੇ ਵੱਡੇ ਪੱਧਰ ਦੇ ਉੱਤੇ ਵਿਆਹ ਕਰਵਾ ਰਹੇ ਨੇ, ਸਮਾਗਮ ਕਰਵਾ ਰਹੇ ਨੇ, ਤੇ ਤੁਸੀਂ ਇਹ ਸੋਚ ਕਦੋਂ ਕੀਤੀ, ਤੁਹਾਡੇ ਦਿਮਾਗ ਦੇ ਵਿੱਚ ਇਹ ਸੋਚ ਕਦੋਂ ਆਈ ਕਿ ਤੁਸੀਂ ਹੁਣ ਤੋਂ ਜਿਹੜੇ ਬੱਚਿਆਂ ਦਾ ਵਿਆਹ ਹੈ ਉਹ ਤੁਸੀਂ ਉਸ ਦਾ ਇੱਕ ਉਪਰਾਲਾ ਕਰਨਾ ਹੈ?
ਇਹ ਸੰਸਥਾ ਜਿਹੜੀ ਹੈ, ਇਹ ਸਾਡੇ ਪਦਮ ਸ਼੍ਰੀ ਵਿਜੇ ਚੋਪੜਾ ਜੀ, ਚੀਫ ਐਡੀਟਰ ਪੰਜਾਬ ਕੇਸਰੀ, ਉਹਨਾਂ ਦੀ ਮਿਸਿਸ ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਜਿਹੜੇ ਕਿ ਇਸ ਕੰਮ ਵਿੱਚ ਬੜਾ ਇੰਟਰਸਟ ਲੈਂਦੇ ਸੀ, ਉਹਨਾਂ ਨੇ ਆ ਕੇ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਜਿੱਥੇ ਕਿ ਉੱਪਰ ਕੰਪਿਊਟਰ ਸੈਂਟਰ ਚਲਾ ਰਹੇ ਹੋ, ਸਿਲਾਈ ਸੈਂਟਰ ਚਲਾ ਰਹੇ ਹੋ, ਬਿਊਟੀ ਪਾਰਲਰ ਚਲਾ ਰਹੇ ਹੋ, ਇਹ ਜ਼ਰੂਰਤਮੰਦ, ਅਸੀਂ ਗਰੀਬ ਨਹੀਂ ਕਹਾਂਗੇ, ਅਸੀਂ ਜ਼ਰੂਰਤਮੰਦ ਲ- ਜਿਹੜੇ ਪਰਿਵਾਰ ਹੈ ਉਹਨਾਂ ਵਾਸਤੇ ਕੁਛ ਇਹ ਸ਼ਾਦੀ ਦਾ ਸਿਸਟਮ ਕਰੋ, ਕਿਉਂਕਿ ਅਮੀਰ ਲੋਕ ਤਾਂ ਕਰ ਲੈਂਦੇ ਹਨ ਪਰ ਇਹਨਾਂ ਦਾ ਕੋਈ ਸਹਾਰਾ ਨਹੀਂ ਹੈ। ਉਸ ਤੋਂ ਬਾਅਦ ਅਸੀਂ ਇਹ ਸ਼ੁਰੂ ਕੀਤਾ ਹੈ, ਅਸੀਂ ਦੋ ਸੌ ਰੁਪਏ ਦੇ ਵਿੱਚ ਸ਼ਾਦੀ ਕਰਦੇ ਹਾਂ, ਸੌ ਰੁਪਇਆ ਲੜਕੀ ਵੱਲੋਂ ਔਰ ਸੌ ਰੁਪਇਆ ਲੜਕੇ ਵਾਲੇ ਵੱਲੋਂ। ਉਸ ਤੋਂ ਲੜਕੀ ਨੂੰ ਇੱਥੇ ਆਉਣਾ ਹੈ, ਲੜਕੀ ਨੂੰ ਇੱਥੇ ਤਿਆਰ ਕੀਤਾ ਜਾਂਦਾ ਹੈ, ਲੜਕੀ ਨੇ ਇੱਥੇ ਆਉਣਾ ਹੈ, ਉਸ ਤੋਂ ਲੱਗ ਕੇ ਲੜਕੀ ਦੀ ਡੋਲੀ ਤੱਕ ਜਿਹੜਾ ਸਾਰਾ ਖਰਚਾ ਹੈ ਉਹ ਮੰਦਰ ਸਭਾ ਜਿਹੜੀ ਹੈ ਉਹ ਪੇ ਕਰਦੀ ਹੈ। ਜਿਤਨੇ ਬ- ਬਰਾਤੀ ਜੋ ਹੈ ਲੜਕੀ ਉਹਨੂੰ ਜੋ ਤਕਰੀਬਨ ਤਕਰੀਬਨ ਅਸੀਂ ਪੰਜਾਹ ਦੀ ਰੱਖੀ ਹੋਈ ਹੈ, ਜ਼ਿਆਦਾ ਵੀ ਆ ਜਾਂਦੇ ਹਨ, ਇਹ ਨਹੀਂ ਹੈ ਵੀ ਪੰਜਾਹ ਹੀ ਹੈ। ਇਹ ਸਾਰਾ ਖਰਚਾ ਜਿਹੜਾ ਹੈ ਮੰਦਰ ਸਭਾ ਕਰਦੀ ਹੈ ਔਰ ਲੁਧਿਆਣਾ ਦੇ, ਪੰਜਾਬ ਦੇ ਜਿਹੜੇ ਦਾਨੀ ਸੱਜਣ ਹਨ ਉਹ ਸਾਨੂੰ ਪੂਰੀ ਸਪੋਰਟ ਕਰਦੇ ਹਨ। ਕਈ ਵਿੱਚ ਪਰਿਵਾਰ ਐਸੇ ਵੀ ਹਨ ਜਿਹੜਾ ਕਿ ਲੜਕੀ ਦਾ ਸਾਰਾ ਖਰਚਾ ਜਿਹੜਾ ਹੈ ਉਹ ਉਠਾ ਕੇ ਚਲੇ ਜਾਂਦੇ ਹਨ। ਮੰਦਰ ਸਭਾ ਕੋਲੋਂ ਤਕਰੀਬਨ ਤਕਰੀਬਨ ਅਸੀਂ ਪੰਜਾਹ ਕੁ ਹਜ਼ਾਰ ਰੁਪਏ ਦਾ ਖਰਚਾ ਜਿਹੜਾ ਹੈ ਅਸੀਂ ਕਰਦੇ ਹਾਂ। ਉਸ ਤੋਂ ਬਾਅਦ ਜੋ ਵੀ ਕੋਈ ਦਾਨੀ ਸੱਜਣ ਆ ਕੇ ਲੜਕੀ ਨੂੰ ਦੇ ਜਾਵੇ ਉਹ ਲੜਕੀ ਦਾ ਹੈ, ਅਸੀਂ ਉਸ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰਦੇ ਹਾਂ। ਇਸੇ ਤਰੀਕੇ ਹੀ ਸਾਡੇ ਕੰਪਿਊਟਰ ਸੈਂਟਰ ਹੈ, ਜਿਸ ਦੇ ਵੀ ਤਕਰੀਬਨ ਇੱਕ ਘੰਟੇ ਦਾ ਅਸੀਂ ਹਰ ਬੱਚੇ ਨੂੰ ਟਾਈਮ ਦਿੰਦੇ ਹਾਂ। ਸਾਡਾ ਜਿਹੜਾ ਕੰਪਿਊਟਰ ਸੈਂਟਰ ਦੇ ਵਿੱਚ ਅਸੀਂ ਜਿ- ਜਿਸ ਟਾਈਮ ਬੱਚਾ ਆਪਣਾ ਸਿੱਖ ਜਾਂਦਾ ਹੈ ਤਾਂ ਸਰਟੀਫਿਕੇਟ ਇਸ਼ੂ ਕਰਦੇ ਹਾਂ। ਉਹ ਸਰਟੀਫਿਕੇਟ ਜਿਹੜਾ ਹੈ ਬੱਚਾ ਦਿਖਾ ਕੇ ਜਿੱਥੇ ਮਰਜ਼ੀ ਜਾ ਕੇ ਜੋਬ ਕਰਦਾ ਹੈ। ਤਿੰਨ ਮਹੀਨੇ ਦਾ ਕੋਰਸ ਹੈ, ਛੇ ਮਹੀਨੇ ਦਾ ਹੈ, ਇੱਕ ਸਾਲ ਦਾ ਹੈ।
ਸਰ, ਜਿਹੜਾ ਕੰਪਿਊਟਰ ਕੋਰਸ ਤੁਸੀਂ ਦੱਸਿਆ ਹੈ, ਇਹਦੇ ਵਿੱਚ ਅ, ਮਤਲਬ ਹਰ ਸ਼੍ਰੇਣੀ ਦਾ ਬੱਚਾ ਮਤਲਬ ਆ ਸਕਦਾ ਐਡਮਿਸ਼ਨ ਲੈਣ?
ਐਡਮਿਸ਼ਨ ਲੈਣ ਲਈ ਇਸ ਵਿੱਚ ਕੋਈ ਅਸੀਂ ਏਜ ਬਾਰ ਨਹੀਂ ਰੱਖੀ ਹੈ। ਬੱਚਾ ਜਿਹੜਾ ਹੈ ਦਸ ਸਾਲ ਦਾ ਬੱਚਾ ਵੀ, ਬਾਰਾਂ ਸਾਲ ਦਾ ਬੱਚਾ ਵੀ ਤੋਂ ਲੈ ਕੇ ਟਿਲ ਇਸ ਟਾਈਮ ਤਕਰੀਬਨ ਪੰਜਾਹ ਸੱਠ ਸਾਲ ਤੱਕ ਵੀ ਆ ਕੇ ਕੰਪਿਊਟਰ ਸਿੱਖਦੇ ਹਨ, ਕਿਉਂਕਿ ਇਹ ਇੱਕ ਕੰਪਿਊਟਰ ਐਸੀ ਨਸੈਸਿਟੀ ਬਣ ਗਈ ਹੈ ਕਿ ਘਰ ਦੇ ਵਿੱਚ ਵੀ, ਦੁਕਾਨ ਦੇ ਵਿੱਚ ਵੀ ਇਸ ਤੋਂ ਬਗੈਰ ਕੰਮ ਨਹੀਂ ਚੱਲਦਾ ਹੈ। ਸਾਡੇ ਕੋਲ ਤੁਸੀਂ ਦੇਖਿਆ ਹੋਣਾ ਹਰ ਏਜ ਦੇ ਬੱਚੇ, ਲੜਕੇ ਲੜਕੀਆਂ ਸਾਰੀਆਂ ਬੈਠੀਆਂ ਹਨ ਔਰ ਆਪਣਾ ਇੱਥੋਂ ਸਿੱਖ ਕੇ ਆਪਣੇ ਉਹ ਬੱਚ ਮਾਂ ਪਿਓ ਦਾ ਸਹਾਰਾ ਬਣਦੇ ਹਨ, ਆਪਣੇ ਪੈਰਾਂ 'ਤੇ ਖੜ੍ਹੇ ਹੁੰਦੇ ਹਨ।
ਸਰ, ਕੀ ਫਾਰਮੈਲਿਟੀਜ਼ ਹੁੰਦੀਆਂ ਨੇ ਜਦੋਂ ਕੋਈ ਤੁਹਾਡੇ ਕੋਲ ਪਰਿਵਾਰ ਵਿਆਹ ਕਰਵਾਉਣ ਦੇ ਇੱਛੁਕ ਹੋ ਕਰ ਆਉਂਦੇ ਨੇ ਕਿ ਸਾਡਾ ਵਿਆਹ ਮਤਲਬ ਅ, ਹੋਣਾ ਹੈ, ਕਿਸ ਤਰੀਕੇ ਨਾਲ ਤੁਸੀਂ ਉਹਨਾਂ ਦੀ ਫਾਰਮੈਲਿਟੀਜ਼ ਪੂਰੀ ਕਰਦੇ ਹੋ, ਥੋੜ੍ਹਾ ਦੱਸੋ sir।
Formality government of India the guideline ਦੇ ਹਿਸਾਬ ਨਾਲ ਅਸੀਂ ਉਹਨਾਂ ਦਾ ਆਧਾਰ ਕਾਰਡ ਦੋਨਾਂ ਬੱਚੇ ਔਰ ਬੱਚੀ ਦਾ ਲੈਂਦੇ ਹਾਂ ਔਰ ਆਧਾਰ ਕਾਰਡ ਦੇ ਵਿੱਚ ਇਹ ਵੈਰੀਫਾਈ ਕਰਦੇ ਹਾਂ ਕਿ ਲੜਕੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਤਾਂ ਨਹੀਂ ਹੈ ਔਰ ਲੜਕੇ ਦੀ ਉਮਰ ਜਿਹੜੀ ਹੈ ਇੱਕੀ ਸਾਲ ਤੋਂ ਘੱਟ ਤਾਂ ਨਹੀਂ ਹੈ। ਇਹ ਚੀਜ਼ਾਂ ਸਾਨੂੰ ਪਹਿਲੇ ਮਸਟ ਅਸੀਂ ਦੇਖਦੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜਾ ਹੈ ਉਹਨਾਂ ਨੂੰ ਇਹ ਪੁੱਛਦੇ ਹਾਂ ਪਰਿਵਾਰ ਨੂੰ ਵੀ ਤੁਸੀਂ ਕੀ ਚਾਹੁੰਦੇ ਹੋ, ਸ਼ਾਦੀ ਕਰਨਾ ਚਾਹੁੰਦੇ ਹੋ? ਦੋਨਾਂ ਦੀ ਸਹਿਮਤੀ ਦੇ ਨਾਲ ਇੱਥੇ ਸ਼ਾਦੀ ਕੀਤੀ ਜਾਂਦੀ ਹੈ, ਕਿਉਂਕਿ ਮੰਦਰ ਦੇ ਵਿੱਚ ਟੋ ਅਸੀਂ ਕੋਈ ਵੀ ਸਿਗਰਟ, ਬੀੜੀ, ਤੰਬਾਕੂ, ਕੋਈ ਵੀ ਨਸ਼ੀਲਾ ਪਦਾਰਥ ਅਸੀਂ ਅਲਾਉ ਨਹੀਂ ਕਰਦੇ। ਜੋ ਵੀ ਰੋਟੀ ਪਾਣੀ ਮੰਦਰ ਸਭਾ ਵੱਲੋਂ ਜੋ ਹੈ ਉਹਨਾਂ ਨੂੰ ਦਿੱਤਾ ਜਾਂਦਾ ਹੈ। ਬਰਾਤੀ ਜਿਹੜੇ ਹੈਗੇ ਆ, ਪੰਜਾਹ ਆ ਜਾਣ, ਸੱਠ ਆ ਜਾਣ, ਸੱਤਰ ਆ ਜਾਣ, ਉਹ ਸਾਰੇ ਦੇ ਸਾਰੇ ਇੱਥੋਂ ਹੀ ਆਪਣਾ ਜੋ ਵੀ ਹੈ। ਉਸ ਤੋਂ ਬਾਅਦ ਕੋਈ ਕਿਸੇ ਵੀ ਪਰਿਵਾਰ ਦਾ, ਫੈਮਿਲੀ ਦਾ, ਕਿਸੇ ਵੀ ਕਮਿਊਨਿਟੀ ਨਾਲ, ਹਿੰਦੂ ਹੋਵੇ, ਸਰਦਾਰ ਹੋਵੇ, ਜੋ ਵੀ ਹੋਵੇ, ਉਹਨੂੰ ਉਸੇ ਤਰੀਕੇ ਨਾਲ ਹੀ ਲਾਵਾਂ ਫੇਰੇ ਕਰੀਦੇ ਆ, ਆਨੰਦ ਕਾਰਜ ਕਰੀਦੇ ਆ। ਉਹਨਾਂ ਤੋਂ ਅਸੀਂ ਅੰਡਰਟੇਕਿੰਗ ਲੈਂਦੇ ਹਾਂ, ਅਸੀਂ ਜਿਹੜੇ ਪਰਿਵਾਰ ਹੈਗਾ, ਵੀ ਕੋਈ ਵੀ ਤੁਹਾਡਾ ਕੱਲ੍ਹ ਨੂੰ ਕੋਈ ਵੀ, ਰੱਬ ਨਾ ਕਰੇ, ਕੋਈ ਡਿਸਪਿਊਟ ਹੋ ਜਾਵੇ, ਬੱਚਾ ਆ ਜਾਵੇ, ਅਸੀਂ ਸ਼ਗਨ ਦੇਣ ਵੀ ਤਿਆਰ ਹੈਗੇ ਹਾਂ, ਤੁਸੀਂ ਸਾਡੇ ਕੋਲ ਆਓ। ਮਗਰ ਪਰਮਾਤਮਾ ਦੀ ਐਸੀ ਕਿਰਪਾ ਹੈ ਸਾਡੇ ਉੱਪਰ, ਅੱਜ ਤੱਕ ਕੋਈ ਵੀ ਕਿਸੇ ਦਾ ਕੋਈ ਡਿਸਪਿਊਟਡ ਕੇਸ ਨਹੀਂ ਆਇਆ।
ਬਿਲਕੁਲ ਸਰ, ਮੈਂ ਦੇਖ ਸਕਦੀ ਹਾਂ ਕਿ ਇਹ ਜਿਹੜਾ ਰੂਮ ਹੈ ਫੁੱਲ ਆਫ ਤੁਹਾਡੀ ਮੈਮਰੀਜ਼ ਨਾਲ ਭਰਿਆ ਹੋਇਆ ਹੈ, ਜਿੱਥੇ ਮੈਂ ਦੇਖ ਸਕਦੀ ਹਾਂ ਕਿ ਇੰਨੇ ਸਾਰੇ ਜੋੜੇ ਨੇ ਜਿਨ੍ਹਾਂ ਦਾ ਵਿਆਹ ਹੋਇਆ ਹੋਇਆ ਹੈ। ਇਸ ਦੇ ਨਾਲ ਹੀ ਮੈਂ ਬਾਦਲ ਸਰ ਦੀ ਵੀ ਫੋਟੋ ਦੇਖ ਸਕਦੀ ਹਾਂ ਕਿ ਅਕਾਲੀ ਗ- ਦਲ ਦੇ ਜਿਹੜੇ ਪ੍ਰਧਾਨ ਸੀਗੇ ਉਸ ਟਾਈਮ ਤੇ, ਅ, ਆਪਣਾ ਸੁਖਬੀਰ ਸਿੰਘ ਬਾਦਲ ਜੀ ਦੀ ਫੋਟੋ ਲੱਗੀ ਹੋਈ ਹੈ। ਤੇ ਇੱਥੇ ਇਹਦੇ ਨਾਲ ਹੀ ਸਰ ਦੇਖਿਆ ਜਾਵੇ ਤਾਂ ਇੱਥੇ ਕਾਫੀ ਰਾਸ਼ਨ, ਤੇ ਰਾਸ਼ਨ ਵੀ ਸਰ ਤੁਸੀਂ ਵੰਡਦੇ ਹੋ, ਉਹ ਉਹਦੇ ਵਿੱਚ ਤੁਹਾਡਾ ਕੀ ਮਤਲਬ ਹੁੰਦਾ ਹੈ?
ਜਿਹੜਾ ਰਾਸ਼ਨ ਵਿਤਰਨ ਆਇਆ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਰਿਹਾ, ਤੁਸੀਂ ਦੱਸਿਆ ਹੈ ਵੀ ਇੱਥੇ ਬਾਦਲ ਸਾਹਿਬ ਦੀ ਫੋਟੋ ਲੱਗੀ ਹੋਈ ਹੈ।
ਜੀ।
ਜਿਸ ਟੇਬਲ 'ਤੇ ਅਸੀਂ ਬੈਠੇ ਹਾਂ, ਇਸ ਟੇਬਲ 'ਤੇ ਹੀ ਬਾਦਲ ਸਾਹਿਬ ਨੇ ਆ ਕੇ ਖਾਣਾ ਖਾਇਆ ਹੈ। ਇਸ ਟੇਬਲ 'ਤੇ ਹੀ ਬਹਿ ਕੇ madam Rajinder Kaur Bhattal, deputy chief minister Punjab, ਇੱਥੇ ਹੀ ਟੰਡਨ ਸਾਹਿਬ ਗਵਰਨਰ ਛੱਤੀਸਗੜ੍ਹ, ਬੀਜੇਪੀ ਦੇ ਪ੍ਰੈਜ਼ੀਡੈਂਟ ਪੰਜਾਬ ਦੇ, ਉਹ ਹੋਰ ਵੀ ਬੜੀਆਂ ਬੜੀਆਂ ਹਸਤੀਆਂ ਜਿਹੜੀਆਂ ਹਨ ਇੱਥੇ ਆ ਕੇ ਬੈਠ ਚੁੱਕੀਆਂ ਹਨ।
ਜੀ। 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 ਜੀ।
ਉਹ ਸਾਨੂੰ ਆ ਕੇ ਸਾਡੀ ਹੌਸਲਾ ਅਫਜ਼ਾਈ ਕਰਦੀਆਂ ਹਨ ਔਰ ਜੋ ਬਣਦਾ ਹੈ ਉਹ ਸਾਨੂੰ ਦਿੰਦੇ ਵੀ ਹੈਗੇ ਆ।
ਜੀ।
ਜਿੱਥੇ ਤੱਕ ਕੰਪਿਊਟਰ ਦੀ ਗੱਲ ਹੈ ਔਰ ਆਪਣਾ ਸਿਲਾਈ ਸੈਂਟਰ ਦੀ ਗੱਲ ਹੈ ਔਰ ਉਸੀ ਬਿਊਟੀ ਪਾਰਲਰ ਦੀ ਗੱਲ ਹੈ, ਲੁਧਿਆਣਾ ਸ਼ਹਿਰ ਦੇ ਇਹ ਨਹੀਂ ਹੈ ਵੀ ਜ਼ਰੂਰਤਮੰਦ, ਮੈਂ ਇਹ ਕਹਾਂਗਾ, ਉਹ ਬੱਚੇ, ਉਹ ਪਰਿਵਾਰ ਜਿਸ ਮਰਜ਼ੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਨ, ਉਹਨਾਂ ਦੇ ਬੱਚੇ ਇੱਥੇ ਆ ਕੇ ਸਿੱਖਦੇ ਹਨ, ਕਿਉਂਕਿ ਇਹ ਇੱਕ ਨੈਸੈਸਿਟੀ ਹੈ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ। ਤਿਆਰ ਹੋਣਾ, ਬੱਚੀ ਨੇ, ਬੱਚੇ ਨੇ ਤਿਆਰ ਹੋਣਾ, ਆਪ ਤਿਆਰ ਹੋਣਾ, ਬਾਜ਼ਾਰ ਜਾਣਾ, ਬਜਾਏ ਕਿ ਸੈਂਟਰ ਦੇ ਵਿੱਚ ਜਾ ਕੇ ਉੱਥੇ ਪਾਰਲਰ 'ਚ ਜਾ ਕੇ ਪੈਸੇ ਖਰਚਣ, ਇੱਥੇ ਬੱਚਾ ਆਪਣੇ ਆਪ ਤਿਆਰ ਹੋਣ ਜੋਗਾ ਹੋ ਜਾਂਦਾ ਹੈ। ਆਪਣੇ ਘਰ ਆਪਣਾ ਸ਼ਾਦੀ ਹੋ ਕੇ ਜਾਂਦੀ ਹੈ ਤਾਂ ਆਪ ਤਿਆਰ ਹੋ ਸਕਦੀ ਹੈ। ਅਸੀਂ ਬੱਚੇ ਨੂੰ ਇੰਨਾ ਕੈਪੇਬਲ ਬਣਾ ਕੇ ਜਾਂਦੇ ਹਾਂ ਕਿ ਉਸਨੂੰ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਹੈ। ਉਹ ਆਪ ਖੁਦ ਤਿਆਰ ਹੁੰਦਾ ਹੈ। ਘਰ ਦੇ ਬੱਚ ਮਾਤਾ ਨੂੰ, ਹੋਰ ਭੈਣਾਂ ਨੂੰ, ਸਭ ਨੂੰ ਤਿਆਰ ਕਰਕੇ ਭੇਜਦੇ ਹਨ। ਉਹ ਬੱਚਤ ਕਰਦੇ ਹਨ ਔਰ ਜਿਹੜਾ ਸਰਟੀਫਿਕੇਟ ਹੈ ਉਹਨਾਂ ਕੋਲ ਲਾਈਫ ਦਾ ਹੈ, ਉਹ ਜਦੀ ਜਦੋਂ ਮਰਜ਼ੀ ਉਹਦੇ ਨਾਲ ਪਾਰਲਰ ਖੋਲ੍ਹ ਸਕਦੇ ਆ।
ਜੀ ਸਰ, ਇਸ ਦੇ ਨਾਲ ਹੀ ਹੁਣ ਅ, ਆਖਰੀ ਸਵਾਲ ਮੇਰਾ ਤੁਹਾਡੇ ਤੋਂ ਇਹ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਅ, ਮਤਲਬ ਮ- ਸਾਲ ਦੇ ਵਿੱਚ ਇੰਨੇ ਵਿਆਹ ਕਰਵਾਏ ਨੇ, ਤਾਂ ਫੰਡਿੰਗ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਫੰਡਿੰਗ ਦਾ ਨਾਮ ਆਉਂਦਾ ਹੈ ਤਾਂ ਫੰਡਿੰਗ ਦੇ ਨਾਮ 'ਤੇ ਬੜੇ ਲੋਕ ਅੱਗੇ ਵੀ ਆਉਂਦੇ ਨੇ, ਬਟ ਇਸ ਤਰੀਕੇ ਨੂੰ ਕਿਸ ਤਰੀਕੇ ਨਾਲ ਅਸੀਂ ਸਰਕੂਲੇਟ ਕਰਨਾ ਇਹ ਕਾਫੀ ਮੁਸ਼ਕਿਲ ਹੁੰਦਾ। ਤਾਂ ਤੁਹਾਡੀ ਜਿਹੜੀ ਫੰਡਿੰਗ ਦਾ ਸਕੀ ਸੈਟਿੰਗ ਹੈ, ਉਹ ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ?
ਸਾਡੇ ਸਾਨੂੰ ਫੰਡਿੰਗ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਜਿਹੜੀਆਂ ਸ਼ਾਦੀਆਂ ਹੁੰਦੀਆਂ ਨੇ, ਇਹ ਕੰਨਿਆ ਹੈਗੀਆਂ ਨੇ।
ਜੀ।
ਕੰਨਿਆ ਨੇ ਤੂੰ ਸਮਾਨ ਲੈ ਕੇ ਜਾਣਾ ਹੈ, ਪਰਮਾਤਮਾ ਨੂੰ ਦੇਣ ਵਾਲਾ ਹੈ। ਦਾਨੀ ਸੱਜਣ ਹਨ ਜਾਂ ਸਾਡੇ ਜਿਹੜੇ ਮੈਂਬਰ ਹਨ, ਉਹ ਸਾਰਿਆਂ ਨੇ ਡਿਊਟੀਆਂ ਲਿੱਤੀਆਂ ਵੀ ਹਨ। ਕੋਈ ਚਾਂਦੀ ਦਾ ਸੈੱਟ ਦਿੰਦਾ ਹੈ, ਕੋਈ ਬਰਤਨਾਂ ਦਾ ਸੈੱਟ ਦਿੰਦਾ ਹੈ, ਕੋਈ ਵਸਤਰਾਂ ਦਾ ਸੈੱਟ ਦਿੰਦਾ ਹੈ। ਇਸ ਤਰੀਕੇ ਹੀ ਸਾਰੇ ਦੇ ਸਾਰੇ ਸਾਡੀ ਕਮੇਟੀ ਦੇ ਜਿਹੜੇ ਮੈਂਬਰ ਹਨ, ਉਹ ਸਾਰਿਆਂ ਨੇ ਉਹਨਾਂ ਡਿਊਟੀਆਂ ਲਿੱਤੀਆਂ ਵੀ ਹਨ।
ਜੀ।
ਉਹ ਸਾਨੂੰ ਸਾਰੇ ਸਾਰੇ ਔਰ ਦਾਨੀ ਸੱਜਣ ਜਿਹੜੇ ਹੈ, ਉਹ ਸਾਡੀ ਬਹੁਤ ਹੈਲਪ ਕਰਦੇ ਹਨ। ਇਸ ਕਰਕੇ ਕਿਉਂਕਿ ਉਹ ਦੇਖਦੇ ਹਨ ਕਿ ਇੱਥੇ ਜਿਹੜੀ ਸ਼ਾਦੀ ਹੁੰਦੀ ਹੈ, ਬਿਲਕੁਲ ਕਿਸੇ ਬਿਨਾਂ ਭੇਦਭਾਵ ਦੇ, ਕੋਈ ਵੀ ਕਿਸੇ ਕਮਿਊਨਿਟੀ ਦਾ ਬੰਦਾ ਆ ਜਾਵੇ, ਅਸੀਂ ਕਿਸੇ ਨੂੰ ਨਾ ਨਹੀਂ ਕੀਤੀ ਹੈ।
ਹੂੰ।
ਉਹ ਸ਼ਾਦੀਆਂ ਜਿਹੜੀਆਂ ਹੈਗੀਆਂ, ਦੋ ਆ ਜਾਣ, ਤਿੰਨ ਆ ਜਾਣ, ਚਾਰ ਆ ਜਾਣ, ਪੰਜ ਆ ਜਾਣ, ਕੋਈ ਵੀ ਕਿਸੇ ਵੱਲੋਂ ਕੋਈ ਸਾਡੀ ਇਨਕਾਰੀ ਨਹੀਂ ਹੈ। ਮਗਰ ਸਾਡੀ ਇਹ ਸ਼ਰਤ ਹੈ, ਅਸੀਂ ਜਿਸ ਦਿਨ ਰਾਸ਼ਨ ਵੰਡਦੇ ਹਾਂ, ਉਸੇ ਦਿਨ ਹੀ ਸ਼ਾਦੀ ਕਰਦੇ ਹਾਂ।
ਜੀ। ਸਰ, ਜਿਸ ਤਰੀਕੇ ਨਾਲ ਤੁਸੀਂ ਮੈਨੂੰ ਦੱਸਿਆ ਕਿ ਇੱਥੇ ਕਾਫੀ ਹੀ ਮਤਲਬ ਲੋੜਵੰਦ ਜਿਹੜੇ ਲੋਕ ਨੇ ਉਹ ਆਉਂਦੇ ਨੇ ਤੁਹਾਡੇ ਕੋਲ, ਅਤੇ ਜਿਹੜੀਆਂ ਕੁੜੀਆਂ ਨੇ ਉਹ ਉਹ ਸਿਲਾਈ ਸੈਂਟਰ ਦੇ ਵਿੱਚ ਬੇਸ਼ੱਕ ਉਹ ਬਿਊਟੀਸ਼ਨ ਕੋਰਸ ਸਿੱਖ ਰਹੀਆਂ ਹੈ, ਬੇਸ਼ੱਕ ਉਹ ਕੰਪਿਊਟਰ ਕੋਰਸ ਸਿੱਖ ਰਹੀਆਂ, ਬਟ ਜਿਹੜਾ ਇਹ ਇਨੀਸ਼ੀਏਟ ਹੈ ਤੁਹਾਡੇ ਵੱਲੋਂ ਕੀਤਾ ਗਿਆ ਇਹ ਕਾਫੀ ਹੀ ਅ, ਸਰਾਹਨੀय ਹੈ। ਅਤੇ ਮੈਂ ਆਸ਼ਾ ਕਰਦੀ ਹਾਂ ਕਿ ਜੇਕਰ ਕੋਈ ਵੀ ਕੁੜੀ ਸਾਡੀ ਆਵਾਜ਼ ਸੁਣਦੀ ਪਈ ਹੈ ਅਤੇ ਉਹ ਕਾਫੀ ਜ਼ਿਆਦਾ ਇਸ ਟਾਈਮ ਨੀਡੀ ਨੇ, ਉਹ ਚਾਹੁੰਦੇ ਨੇ ਇਸ ਕੋਰਸ ਸਿੱਖਣਾ ਜਾਂ ਉਹਨਾਂ ਦੇ ਕਿਸੇ ਵੈਡਿੰਗ ਦੀ ਇਸ਼ੂਜ਼ ਹੈ ਜਾਂ ਉਹਨਾਂ ਦਾ ਵਿਆਹ ਕਰਕੇ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਤਾਂ ਉਹ ਇੱਥੇ ਆ ਸਕਦੇ ਨੇ, ਇੱਕ ਵਾਰ ਸਰ ਨੂੰ ਮਿਲ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ ਮੈਮ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਤੁਹਾਡਾ ਕੀ ਨਾਮ ਹੈ ਅਤੇ ਤੁਸੀਂ ਕਿੰਨੇ ਟਾਈਮ ਤੋਂ ਇਸ ਕੰਪਿਊਟਰ ਕੋਰਸ ਨੂੰ ਕਰਵਾ ਰਹੇ ਹੋ ਬੱਚਿਆਂ ਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਆ। ਮੈਨੂੰ ਸਿਕਸ ਈਅਰ ਹੋ ਗਏ ਕੰਪਿਊਟਰ ਕੋਰਸ ਕਰਵਾਉਂਦਿਆਂ ਨੂੰ।
ਅਤੇ ਜੇਕਰ ਗੱਲ ਕੀਤੀ ਜਾਵੇ ਇੱਥੇ ਬੱਚਿਆਂ ਦੀ, ਮੈਂ ਦੇਖ ਸਕਦੀ ਹਾਂ ਕਿ ਇੱਥੇ ਬੱਚੇ ਅਲੱਗ-ਅਲੱਗ ਕੋਈ ਅ, ਸ਼- ਮਤਲਬ ਐਕਸਲ ਕਰ ਰਿਹਾ ਹੈ, ਕੋਈ ਪੇਂਟ ਕਰ ਰਿਹਾ, ਕੋਈ ਟਾਈਪਿੰਗ ਕਰ ਰਿਹਾ, ਬਟ ਗੱਲ ਕੀਤੀ ਜਾਵੇ ਇੱਕ ਕੋਰਸ ਦੀ ਤਾਂ ਤੁਹਾਡੇ ਕੋਲ ਕਿਹੜੇ ਕਿਹੜੇ ਕੋਰਸ ਅਵੇਲੇਬਲ ਨੇ?
ਹੂੰ। ਹਾਂਜੀ। ਹਾਂਜੀ, ਮੇਰੇ ਕੋਲ ਬੇਸਿਕ ਆ, ਤਿੰਨ ਮਹੀਨਿਆਂ ਦਾ ਕੋਰਸ ਆ, ਪੰਜ ਸੌ ਰੁਪਏ ਮਹੀਨਾ ਫੀਸ ਆ। ਉਸ ਤੋਂ ਬਾਅਦ ਡਿਪਲੋਮਾ ਆ ਜਾਂਦਾ, ਸਾਲ ਦਾ ਵੀ ਆ, ਸਿਕਸ ਮੰਥ ਦਾ ਵੀ ਆ। ਅਗਰ ਕੋਈ ਸਾਲ ਦੇ ਵਿੱਚ ਨਹੀਂ ਕਰਨਾ ਚਾਹੁੰਦਾ ਤਾਂ ਉਹਨੂੰ ਆਪਾਂ ਘੱਟ ਟਾਈਮਿੰਗ ਦੇ ਵਿੱਚ ਸਿਕਸ ਮੰਥ 'ਚ ਕਰਵਾ ਦਿੰਦੇ ਹਾਂ। ਸਿਕਸ ਮੰਥ ਦੀ ਹੈਗੀ ਆ one thousand per month fees, ਔਰ ਜਿਹੜਾ ਸਾਲ ਦਾ ਡਿਪਲੋਮਾ ਕਰਵਾਇਆ ਜਾਂਦਾ ਉਹਦੀ five hundred per month fees ਹੈ। ਬੇਸਿਕ ਤਿੰਨ ਮਹੀਨਿਆਂ ਦਾ, ਉਹਦੇ ਵੀ ਪੰਜ ਸੌ ਰੁਪਇਆ ਫੀ ਫੀਸ ਹੈ ਪਰ ਮੰਥ।
ਹੂੰ। ਅਤੇ ਜੇਕਰ ਕੋਈ ਬੱਚਾ ਤੁਹਾਡੇ ਕੋਲ ਕਾਫੀ ਵੀਕ ਹੈ, ਜਿਸ ਨੂੰ ਕੁਛ ਵੀ ਬੇਸਿਕ ਨੌਲੇਜ ਨਹੀਂ ਹੈ, ਤਾਂ ਤੁਸੀਂ ਉਸ ਬੱਚੇ ਨੂੰ ਕਿਸ ਤਰੀਕੇ ਨਾਲ ਟ੍ਰੇਨ ਕਰਦੇ ਹੋ?
ਹੌਲੀ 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 ਕਰਵਾਇਆ ਜਾਂਦਾ ਉਹਨਾਂ ਨੂੰ ਸ਼ੁਰੂ ਤੋਂ ਹੀ।
ਜੀ।
ਹਾਂਜੀ।
ਤੇ ਅ, ਜਿੱਥੇ ਦੇਖਿਆ ਜਾਵੇ ਤਾਂ ਤੁਹਾਡੇ ਕੋਲ ਆਲਮੋਸਟ ਇੱਥੇ ਮੈਂ ਦੇਖ ਸਕਦੇ ਹਾਂ ਕਿ ਸੱਤ ਤੋਂ ਅੱਠ ਬੱਚੇ ਨੇ, ਤੇ ਇਹਨਾਂ ਵਿੱਚੋਂ ਸਭ ਤੋਂ ਪੁਰਾਣਾ ਬੱਚਾ ਜਿਹਨੂੰ ਮਤਲਬ ਤੁਸੀਂ ਕਰਵਾ ਚੁੱਕੇ ਹੋ, ਤੇ ਇੱਥੇ ਆ ਕੇ ਉਹ ਵੀ ਅਪਲਾਈ ਕਰ ਸਕਦੇ ਨੇ ਜਿੱਥੇ ਤੁਸੀਂ ਹੁਣ ਐਜ਼ ਐਨ ਟੀਚਰ ਮਤਲਬ ਕੰਮ ਕਰ ਰਹੇ ਹੋ, ਤੇ ਕੀ ਅ, ਜਿਹੜੇ ਬੱਚਿਆਂ ਨੂੰ ਤੁਸੀਂ ਸਿਖਾ ਰਹੇ ਹੋ ਉਹ ਇੱਥੇ ਆ ਕੇ ਲੱਗ ਸਕਦੇ ਨੇ ਮਤਲਬ ਐਜ਼ ਐਨ ਜੋਬ ਇੰਪਲੋਏ?
ਹਾਂਜੀ। ਬਿਲਕੁਲ ਲੱਗ ਸਕਦੇ ਨੇ, ਹਾਂਜੀ।
ਸੋ ਮੈਮ, ਜਿਸ ਤਰੀਕੇ ਨਾਲ ਇਨਵਾਇਰਮੈਂਟ ਹੈ ਤੇ ਤੁਹਾਡੇ ਹਿਸਾਬ ਨਾਲ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸ ਤਰੀਕੇ ਦੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ? ਜਿੱਦਾਂ ਤੁਸੀਂ ਕੁਝ ਸਿਖਾ ਰਹੇ ਹੋ, ਕਿਸ ਤਰੀਕੇ ਨਾਲ ਉਹਨਾਂ ਨੂੰ ਸਿਖਾਉਂਦੇ ਹੋ?
ਮੇਰੇ ਕੋਲ ਬੈਚਿਸ ਨੇ, ਅਲੱਗ ਅਲੱਗ ਬੈਚ ਆਉਂਦੇ ਰਹਿੰਦੇ ਨੇ। ਸੁਬਾਹ ਨੌ ਵਜੇ ਤੋਂ ਪੰਜ ਵਜੇ ਤੱਕ ਸ਼ੁਰੂ ਹੋ ਜਾਂਦੇ ਨੇ, ਤਾਂ ਹਰ ਇੱਕ ਟਾਈਮ ਦੇ ਵਿੱਚ ਹਰ ਇੱਕ ਬੱਚਾ ਆਉਂਦਾ ਵਾ। ਤੇ ਇਸੇ ਹਿਸਾਬ ਨਾਲ ਬਾਹਰ ਨਾਲੋਂ ਇੱਥੇ ਕਾਫੀ ਜ਼ਿਆਦਾ, ਬਾਹਰ ਜਿੱਦਾਂ ਬਹੁਤ ਜ਼ਿਆਦਾ ਕੋਸਟਲੀ ਫੀਸ ਲੈਂਦੇ ਆ, ਆਪਣੇ ਬਹੁਤ ਜ਼ਿਆਦਾ ਘੱਟ ਫੀਸ ਲਈ ਜਾਂਦੀ ਆ।
ਤੇ ਐਕਟਿਵਲੀ ਤੁਹਾਡੇ ਕੋਲ ਇਸ ਟਾਈਮ ਕਿੰਨੇ ਬੱਚੇ ਨੇ?
ਮੇਰੇ ਕੋਲ ਫੋਰਟੀ ਫਾਈਵ ਨੇ, ਫੋਰਟੀ ਫਾਈਵ ਬੱਚਿਆਂ ਨੂੰ ਕਰਵਾ।
ਤੇ ਕੋਰਸ ਕੰਪਲੀਟ ਹੋਣ ਤੋਂ ਬਾਅਦ ਤੁਹਾਡੇ ਵੱਲੋਂ ਕੀ ਦਿੱਤਾ ਜਾਂਦਾ, ਐਜ਼ ਐਨ ਲਾਈਕ ਡਿਗਰੀ ਦਿੱਤੀ ਜਾਂਦੀ ਹੈ ਕਿ ਸਰਟੀਫਿਕੇਟ ਦਿੱਤਾ ਜਾਂਦਾ?
ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਂਦਾ ਬੱਚਿਆਂ ਨੂੰ, ਹਾਂਜੀ।
ਜੀ। ਤੇ ਉਹ ਸਰਟੀਫਿਕੇਟ ਅਪਰੂਵਡ ਹੈ ਗੌਰਮੈਂਟ ਵੱਲੋਂ?
ਬਿਲਕੁਲ ਜੀ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿੰਨੇ ਟਾਈਮ ਤੋਂ ਇੱਥੇ ਅ, ਸਿੱਖ ਰਹੇ ਹੋ ਤੁਸੀਂ ਕੰਪਿਊਟਰ?
ਮੈਨੂੰ ਏਟ ਮੰਥ ਹੋ ਗਏ।
ਅੱਠ ਮੰਥਸ ਤੋਂ। ਤੇ ਤੁਸੀਂ ਇੱਥੇ ਮਤਲਬ ਕਿ ਅ, ਤੁਸੀਂ ਡਿਗਰੀ ਕੋਰਸ ਕਰਨ ਆਏ ਸੀਗੇ ਜਾਂ ਆਪਣਾ ਡਿਪਲੋਮਾ ਕਰਨ ਆਏ ਸੀ?
ਡਿਪਲੋਮਾ।
ਡਿਪਲੋਮਾ। ਤੇ ਡਿਪਲੋਮਾ ਦੇ ਵਿੱਚ ਤੁਸੀਂ ਕੀ ਕੀ ਸਿੱਖਿਆ ਅੱਜ ਤੱਕ?
ਮੈਂ ਅੱਜ ਐਕਸਲ ਸਿੱਖ ਲਿਆ, ਪਾਵਰ ਪੁਆਇੰਟ ਸਿੱਖ ਲਿਆ, ਵਰਡ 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 ਪੈਡ ਸਿੱਖ ਲਿਆ, ਕਾਫੀ ਕੁਛ ਸਿੱਖ ਲਿਆ, ਟਾਈਪਿੰਗਸ ਵਗੈਰਾ ਸਿੱਖ ਲਈਆਂ, ਪੇਂਟਸ ਸ਼ੀਟਸ ਬਣਾਉਣੇ ਸਿੱਖ ਲਏ ਹੈ ਔਰ ਟਾਈਪਿੰਗ ਕਰਨਾ, ਪੇ ਪੇਂਟਸ ਪੇਂਟਿੰਗ ਬਣਾਉਣਾ, ਕਾਰਡਸ ਬਣਾਉਣੇ, ਵਿਜ਼ਿਟਿੰਗ ਕਾਰਡ ਵਗੈਰਾ ਸਿੱਖ ਲਏ।
ਜੀ। ਜੀ। ਸਿੱਖ ਲਏ ਨੇ।
ਹਾਂਜੀ।
ਤੇ ਇੱਥੇ ਦੇ ਤੁਸੀਂ ਅ, ਕੀ ਕੀ ਕਹਿਣਾ ਚਾਹੋਗੇ? ਇੱਥੇ ਜਿਸ ਤਰੀਕੇ ਨਾਲ ਤੁਹਾਨੂੰ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਅੱਛਾ ਸਿਖਾਉਂਦੇ ਆ ਮੈਮ, ਇਹ ਬਹੁਤ ਅੱਛਾ ਸਿਖਾਉਂਦੇ ਆ, ਸਮਝ ਵੀ ਆਉਂਦਾ।
ਤੁਸੀਂ ਹੁਣ ਕੀ ਹੋਪ ਕਰ ਰਹੇ ਹੋ ਕਿ ਤੁਸੀਂ ਨੈਕਸਟ ਤੁਹਾਡਾ ਕੀ ਗੋਲ ਹੈ? ਤੁਸੀਂ ਕੰਪਿਊਟਰ ਕੋਰਸ ਸਿੱਖ ਕੇ ਤੁਸੀਂ ਕੀ ਕਿਸ ਪ੍ਰੋਫਾਈਲ ਦੀ ਜੋਬ ਤੁਸੀਂ ਲੱਭਣਾ ਚਾਹੁੰਦੇ ਹੋ?
ਹਾਂਜੀ, ਜਿਵੇਂ ਕਿ ਐਕਸਲ ਵਗੈਰਾ ਹੋ ਗਿਆ।
ਜੀ।
ਐਕਸਲ ਵਗੈਰਾ ਹੋ ਗਿਆ, ਜੋਬ ਕਰਨਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਕੌਰ ਹੈ।
ਪਰਮਿੰਦਰ ਕੌਰ। ਮੈਮ, ਤੁਹਾਡੇ ਕੋਲ ਇਸ ਟਾਈਮ ਕਿੰਨੇ ਬੱਚੇ ਨੇ ਤੇ ਤੁਸੀਂ ਇੱਥੇ ਕੀ ਸਿਖਾ ਰਹੇ ਹੋ?
ਮੇਰੇ ਕੋਲ ਇਸ ਟਾਈਮ ਵੀਹ ਪੱਚੀ ਬੱਚੇ ਹੈਗੇ ਨੇ ਅਤੇ ਇਹਨਾਂ ਨੂੰ ਇੱਕ ਸਿਕਸ ਮੰਥ ਦਾ ਕੋਰਸ ਕਰਾਉਂਦੇ ਹਾਂ, ਇੱਕ ਫੈਸ਼ਨ ਡਿਜ਼ਾਇਨਿੰਗ ਦਾ ਕਰਾਉਂਦੇ ਹਾਂ।
ਜੀ।
ਸਿਕਸ ਮੰਥ ਦਾ ਸਿੰਪਲ ਸਟਿਚਿੰਗ ਦਾ ਸੂਟ ਤੱਕ ਜਾ ਕੇ ਖਤਮ ਹੋ ਜਾਂਦਾ।
ਜੀ। ਜੀ।
ਫੈਸ਼ਨ ਡਿਜ਼ਾਇਨਿੰਗ ਦੇ ਇਸ ਕੋਰਸ ਦੇ ਵਿੱਚ ਇੱਕ ਸਾਲ ਦਾ ਕੋਰਸ ਹੈ, ਇੱਕ ਡੇਢ ਸਾਲ ਦਾ ਕੋਰਸ ਹੈ।
ਹੂੰ। ਜੀ।
ਡੇਢ ਸਾਲ ਦੇ ਕੋਰਸ ਦੇ ਵਿੱਚ ਬੱਚਿਆਂ ਨੂੰ ਅਸੀਂ ਸੂਟ ਤੋਂ ਲੈ ਕੇ ਜੋ ਕੁਛ ਵੀ ਅੱਜ ਕੱਲ੍ਹ ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਛ ਆਉਂਦਾ, ਡਰੈਸਿਸ ਵਗੈਰਾ, ਕੋਟ ਸੈੱਟ ਵਗੈਰਾ, ਜੋ ਕੁਛ ਵੀ ਅੱਜ ਕੱਲ੍ਹ ਬੱਚੇ ਮੋਬਾਇਲ 'ਚੋਂ ਡਿਜ਼ਾਇਨ ਕੱਢ ਕੇ ਲੈ ਕੇ ਆਉਂਦੇ ਆ ਅਤੇ ਅਸੀਂ ਉਹਨਾਂ ਨੂੰ ਤਿਆਰ ਕਰਵਾ ਦਿੰਦੇ ਹਾਂ।
ਹੂੰ। ਹੂੰ। ਮੈਮ, ਇਹਦੀ ਕੀ ਕੋਸਟਿੰਗ ਹੈ ਇਸ ਕੋਰਸ ਦੀ?
ਕੋਰਸ ਇਹ ਸਿਕਸ ਮੰਥ ਵਾਲੇ ਦੀ ਤਾਂ ਅੱਠ ਸੌ ਰੁਪਇਆ ਪਰ ਮੰਥ ਫੀਸ ਹੈ ਔਰ ਦੂਸਰੇ ਵਾਲੇ ਕੋਰਸ ਦੀ ਬਾਰਾਂ ਸੌ ਰੁਪਇਆ ਪਰ ਮੰਥ ਫੀਸ ਹੈ।
ਜੀ। ਤੇ ਤੁਹਾਡੇ ਕੋਲ ਇਸ ਟਾਈਮ ਕਿੰਨੇ ਬੱਚੇ ਜਿਹੜੇ ਇਸ ਟਾਈਮ ਸਿੱਖ ਕੇ ਜਾ ਚੁੱਕੇ ਨੇ?
ਮੇਰੇ ਕੋਲ ਤਾਂ ਕਾਫੀ ਬੱਚੇ ਜਾ ਚੁੱਕੇ ਨੇ ਸਿੱਖ ਕੇ ਹੁਣ ਤੱਕ, ਮੈਂ ਗਿਣਤੀ ਨਹੀਂ, ਮਿਨੀਮਮ ਪੰਜਾਹ ਸੱਠ।
ਜੀ।
ਮੈਨੂੰ ਖੁਦ ਤੋਂ ਤਿੰਨ ਚਾਰ ਸਾਲ ਹੋ ਗਏ ਲੱਗੀ ਨੂੰ, ਸ਼ਾਇਦ ਪੰਜਾਹ ਦੇ ਕਰੀਬ ਜਾ ਚੁੱਕੇ ਨੇ ਬੱਚੇ।
ਮੈਂ ਤੁਹਾਡਾ?
ਨਿਸ਼ਾ।
ਨਿਸ਼ਾ, ਤੁਹਾਨੂੰ ਇੱਥੇ ਸਿੱਖਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਟਵੈਲਵ ਮੰਥ ਹੋ ਚੁੱਕੇ ਨੇ ਅਤੇ ਮੇਰਾ ਲਾਸਟ ਮੰਥ ਹੈਗਾ ਟ੍ਰੇਨਿੰਗ ਦਾ।
ਟ੍ਰੇਨਿੰਗ ਦਾ।
ਹਾਂਜੀ।
ਕੀ ਕੁਝ ਸਿੱਖ ਚੁੱਕੇ ਹੋ ਇੱਥੋਂ ਹੁਣ?
ਮੈਂ ਸਿੰਪਲ ਜਿਹੜੇ ਸੂਟ ਸਲਵਾਰ ਹੁੰਦੇ ਉਹ ਤੋਂ ਲੈ ਕੇ ਸਾਰੀ ਡਿਜ਼ਾਇਨਿੰਗ ਡਰੈਸਿਸ ਵਗੈਰਾ ਸਾਰਾ ਕੁਛ, ਜਿਵੇਂ ਹੈਲਟਰ ਨੈਕ ਵਗੈਰਾ ਹੁੰਦੇ ਨੇ, ਉਹ ਸਾਰਾ ਕੁਛ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਡੇ ਇੱਥੇ ਦਾ ਸਟਾਫ ਹੈ, ਜਿਹੜੇ ਤੁਹਾਡੇ ਟੀਚਰਸ ਨੇ, ਉਹ ਕਿਸ ਤਰੀ ਅ, ਕਿਸ ਤਰੀਕੇ ਦਾ ਉਹਨਾਂ ਦਾ ਬਿਹੇਵੀਅਰ ਹੈ ਤੁਹਾਡੇ ਨਾਲ?
ਉਹਨਾਂ ਦਾ ਬਿਹੇਵੀਅਰ ਬਹੁਤ ਵਧੀਆ ਹੈਗਾ। ਮਤਲਬ ਇੱਥੇ ਟਾਈਮਿੰਗ ਹੈਗੀ ਜਿਹੜੀ ਦਸ ਤੋਂ ਚਾ ਸਾਢੇ ਚਾਰ ਵਜੇ, ਤੁਸੀਂ ਕਦੇ ਵੀ ਆ ਕੇ ਸਿੱਖ ਸਕਦੇ ਹੋ। ਮਤਲਬ ਉਹ ਤੁਹਾਡੀ ਪ੍ਰੋਬਲਮ ਵੀ ਸਮਝਦੇ ਨੇ। ਜੇ ਤੁਸੀਂ ਜੋਬ ਕਰਦੇ ਹੋ ਜਾਂ ਤੁਹਾਡੀ ਕੋਈ ਹੋਰ ਰਿਲੇਟਿਡ ਪ੍ਰੋਬਲਮਸ ਹੈਗੀਆਂ, ਅਤੇ ਉਹਨਾਂ ਦੇ ਥਰੂ ਤੁਸੀਂ ਕਦੇ ਵੀ ਆ ਕੇ ਸਿੱਖ ਸਕਦੇ ਹੋ। ਅਤੇ ਟੀਚਰ ਬੜਾ ਹੀ ਪੋਲਾਈਟਲੀ ਬਿਹੇਵ ਕਰਦੇ ਨੇ ਅਤੇ ਉਹ ਬਾਰ ਬਾਰ ਵੀ ਤੁਹਾਨੂੰ ਸਮਝਾਉਂਦੇ ਨੇ ਅਤੇ ਬਹੁਤ ਵਧੀਆ ਸਿਖਾਉਂਦੇ ਨੇ ਇੱਥੇ।
ਸੋ ਹੁਣ ਆਲਮੋਸਟ ਤੁਹਾਡਾ ਜਿਹੜਾ ਕੋਰਸ ਹੈ ਉਹ ਕੰਪਲੀਟ ਹੋਣ ਵਾਲਾ, ਤਾਂ ਤੁਸੀਂ ਹੁਣ ਕੀ ਹੋਪ ਕਰ ਰਹੇ ਹੋ?
ਹਾਂਜੀ। ਮੈਂ ਅੱਗੇ ਬੁਟੀਕ ਖੋਲ੍ਹਾਂਗੇ ਜੀ, ਅਤੇ ਹੋਰ ਸਟੂਡੈਂਟ ਨੂੰ ਵੀ ਸਿਖਾਉਣ ਦੀ ਆਪਾਂ ਸੋਚਦੇ ਹਾਂ ਨਾ, ਜੇ ਫਰੀ 'ਚ ਆਪਾਂ ਸਿਖਾ ਸਕੀਏ।
ਜੀ। ਜੀ, ਸਤਿ ਸ਼੍ਰੀ ਅਕਾਲ ਮੈਮ, ਪਹਿਲਾਂ ਤਾਂ ਆਪਣਾ ਤੁਸੀਂ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਹੈ।
ਤੁਸੀਂ ਇੱਥੋਂ ਕਿੰਨੇ ਟਾਈਮ ਤੋਂ ਮਤਲਬ ਅ, ਕ- ਮਤਲਬ ਸਿਖਾ ਰਹੇ ਹੋ ਬੱਚਿਆਂ ਨੂੰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਮ, ਮੈਂ ਚੌਦਾਂ ਇਅਰਸ ਤੋਂ ਰੈਗੂਲਰ ਇੱਥੇ ਕੋਰਸਸ ਸਿਖਾ ਰਹੀ ਹਾਂ ਔਰ ਬੇਸਿਕਸ ਟੂ ਐਡਵਾਂਸ ਕੋਰਸਸ ਸਾਡੇ ਕੋਲ ਅਵੇਲੇਬਲ ਹੈ। ਜੋ ਬੱਚਿਆਂ ਨੇ ਪਹਿਲੇ ਕੋਰਸਸ ਕਰ ਚੁੱਕੇ ਆ, ਉਹ ਆਪਣੀ ਜੋ ਕੋਰਸ ਹੈ ਉਹ ਐਡਵਾਂਸ ਕੋਰਸ ਕਰ ਸਕਦੇ ਆ ਔਰ ਜਿਨ੍ਹਾਂ ਨੂੰ ਬੇਸਿਕ ਨੌਲੇਜ ਦੀ ਨੀਡ ਹੈ ਤਾਂ ਬੇਸਿਕ ਕੋਰਸ ਵੀ ਅਵੇਲੇਬਲ ਹੈ ਸਾਡੇ ਕੋਲ।
ਤੇ ਇਸ ਦੀ ਕੀ ਕੋਸਟਿੰਗ ਰਹਿੰਦੀ ਹੈ ਮੈਮ?
ਮੈਮ, ਪੰਦਰਾਂ ਸੌ, ਬੇਸਿਕ ਕੋਰਸ ਹਮਾਰਾ ਪੰਦਰਾਂ ਸੌ ਤੋਂ ਸਟਾਰਟ ਹੋ ਜਾਂਦਾ ਹੈ। ਅਪ ਤੁਸੀਂ ਜਿੰਨਾ ਮਰਜ਼ੀ ਚਲੇ ਜਾਓ, skin, makeup and hairs, nails, ਸਾਰੇ ਕੋਰਸਸ ਅਵੇਲੇਬਲ ਹੈ।
ਤੇ ਅ, ਜਿਹੜੇ ਬੱਚੇ ਨੇ ਤੁਹਾਡੇ ਕੋਲ ਜਿਹਨਾਂ ਨੂੰ ਕੁਝ ਵੀ ਨਹੀਂ ਆਉਂਦਾ, ਬੇਸਿਕਲੀ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੈ, ਮਤਲਬ ਇਸ ਲਾਈਨ ਦੇ ਬਾਰੇ ਗਰੂਮਿੰਗ ਵੀ ਨਹੀਂ ਪਤਾ ਕਿਸ ਤਰੀਕੇ ਨਾਲ ਕਰਨੀ ਹੈ, ਤਾਂ ਤੁਸੀਂ ਉਹਨਾਂ ਨੂੰ ਵੀ ਇਹ ਚੀਜ਼ ਸਿਖਾਉਂਦੇ ਹੋ? ਜੇ ਮੰਨ ਲਓ ਕਿਸੇ ਕੋਲ ਨਹੀਂ ਵੀ ਪੈਸੇ, ਫਿਰ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨਾਲ ਡੀਲ ਕਰਦੇ ਹੋ?
ਜੀ ਮੈਮ, ਜੇ ਨਹੀਂ ਪੈਸੇ ਤਾਂ ਅਸੀਂ ਉਹਨੂੰ ਮਿਨੀਮਮ ਚਾਰਜਸ, ਦੇਖੋ, ਚਾਰਜਸ ਤਾਂ ਪੇ ਕਰਨੇ ਪੈਂਦੇ ਆ, because ਅਗਰ ਅਸੀਂ ਬਿਲਕੁਲ ਫ੍ਰੀ ਕਰਾਂਗੇ ਤਾਂ ਕੋਈ ਵੀ ਸਿੱਖਣ 'ਚ ਇੰਟਰਸਟ ਨਹੀਂ ਲੈਂਦਾ ਔਰ ਰੈਗੂਲਰ ਹੋ ਕੇ ਨਹੀਂ ਸਿੱਖਦਾ। Then minimum faces ਸਾਡੇ ਕੋਲ ਅਵੇਲੇਬਲ ਹੈਗੀਆਂ ਨੇ ਕਿ ਹਾਂ, ਉਹਨੂੰ ਅਸੀਂ ਪ੍ਰੋਡਕਟਸ ਦੇ ਵਿੱਚ ਹੈਲਪ ਕਰ ਦਿੰਦੇ ਹਾਂ, ਪਲੱਸ ਵਰਕ ਦੇ ਵਿੱਚ ਹੈਲਪ ਹੈਲਪ ਕਰ ਦਿੰਦੇ ਹਾਂ।
ਤੁਹਾਡੇ ਕੋਲ ਇਸ ਟਾਈਮ ਕਿੰਨੇ ਐਕਟਿਵ ਬੱਚੇ ਨੇ?
ਪੈਂਤੀ ਦੇ ਨੀਅਰ ਮੇਰੇ ਕੋਲ ਸਟੂਡੈਂਟਸ ਹੈ। ਟੂ ਆਵਰਸ ਦਾ ਬੈਚ ਹੁੰਦਾ ma'am, ten to five o'clock ਸਾਡੀ ਕਲਾਸਿਸ ਨੇ। ਐਨੀ ਟੂ ਆਵਰਸ ਬੱਚਾ ਜੁਆਇਨ ਕਰ ਸਕਦਾ ਆਫਟਰ ਕਾਲਜ, ਆਫਟਰ ਸਟੂਡੈਂਟਸ। ਜੈਸੇ ਥ੍ਰੀ ਟੂ ਫਾਈਵ we available ਹੈ ਕਲਾਸ ਸਾਡੇ ਕੋਲ।
ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
मेरा नाम पलक है जी।
ਤੇ ਤੁਸੀਂ ਕਿੰਨੇ ਟਾਈਮ ਤੋਂ ਇੱਥੇ ਸਿੱਖ ਰਹੇ ਹੋ ਕੋਰਸ?
जी, मेरे को टू मंथ्स हो गए यहाँ पे सीखते सीखते, बट कहना पड़ेगा बहुत अच्छा सिखाते हैं और मैम भी बहुत अच्छे से क्लैरिफाई करते हैं। अगर नहीं समझ आ रहा तो बार बार समझाते हैं। अ, कोई प्रॉब्लम आती है, वो कहते हैं कि मैं खड़ी हूँ, आप बोलो, कोई भी कहीं पे भी प्रॉब्लम है। सो या।
तो आपने अ, कित कब ज्वाइन किया था यहाँ पे?
अ, मैंने ज्वाइन किया था अ, जुलाई में। सो जब ये ज्वाइन मैंने थर्टीन जुलाई से किया था, बट तब से लेके अब तक काफ़ी अच्छा एक्सपीरियंस रहा है। मैम बहुत अच्छा सिखाते हैं एंड मैंने जितनी भी जितनी भी लड़कियां यहाँ पर आती हैं वो वो भी सीखती हैं और मैं उनसे बहुत कुछ सीखती हूँ। बहुत मोटिवेट करते हैं मैम।